ਸਿਗਰਟਾਂ ਦੇ ਡੱਬੇ ਲੈ ਕੇ ਗਏ ਨੇ। ਚਾਰ ਕੁ ਸਾਢੇ ਚਾਰ ਪਲੱਸ ਹੀ ਇਹ ਕੰਮ ਹੋਇਆ, ਸਾਢੇ ਚਾਰ ਦੇ ਸਰ ਕੰਮ ਹੋਇਆ।
ਤੇ ਕਿੰਨੇ ਕੁ ਬੰਦੇ ਨੇ ਕੋਈ ਚੋਰੀ ਵਗੈਰਾ ਨੇ ਅੰਜਾਮ ਦਿੱਤਾ?
ਸਰ ਤਿੰਨ ਤਿੰਨ ਬੰਦੇ ਆਏ ਸੀਗੇ ਜੀ। ਦੋ ਤਰਤਾਲੀ ਤੇ ਦੋ ਸਤਾਈ ਤੇ ਆਏ ਨੇ, ਦੋ ਤਰਤਾਲੀ ਤੱਕ ਸ਼ਟਲ ਉਖਾੜਿਆ ਵਾ, ਫਿਰ ਦੋ ਸੰਤਾਲੀ ਦੇ ਅੰਦਰ ਵੜੇ ਨੇ, ਰੇਕੀ ਕਰਕੇ ਵੀ ਕੋਈ ਆ ਤਾਂ ਨਹੀਂ ਰਿਹਾ। ਦੋ ਸਤਵੰਜਾ ਤੋਂ ਮਾਲ ਲੈ ਕੇ ਬਾਹਰ ਨਿਕਲੇ ਨੇ, ਸਿਗਰਟਾਂ ਦੇ ਗੱਤੇ ਲੈ ਕੇ ਫਿਰ ਚਲੇ ਗਏ। ਤਿੰਨ ਬੰਦੇ ਤਿੰਨੋਂ ਬਾਈਕ 'ਤੇ ਬਹਿ ਕੇ ਔਖੇ ਸੌਖੇ ਹੋ ਗਏ, ਸਿਗਰਟਾਂ ਦੇ ਗੱਤੇ ਲੈ ਕੇ ਵੀ, ਇੱਕ ਗੱਤਾ ਲੈ ਕੇ ਚਲੇ ਗਏ, ਨਾਲ ਇੰਪੋਰਟਡ ਸਿਗਰਟਾਂ ਲੈ ਕੇ ਚਲੇ ਗਏ ਬੋਰੇ 'ਚ ਪਾ ਕੇ। ਉਸ ਤੋਂ ਬਾਅਦ ਦੋ ਸਤਵੰਜਾ ਤੋਂ ਬਾਹਰ ਚਲੇ ਗਏ, ਦੋ ਸੰਤਾਲੀ ਦਾ ਯਾਨੀ ਕਿ ਅੰਦਰ ਵੜ ਗਏ ਸੀ ਦੋ ਬੰਦੇ, ਇੱਕ ਬਾਹਰ ਰੈਕੀ ਕਰ ਰਿਹਾ ਸੀ। ਦੋ ਸਤਵੰਜਾ 'ਤੇ ਉਹ ਬਾਹਰ ਆ ਗਏ ਦੋਨੋਂ ਬੰਦੇ ਅੰਦਰੋਂ ਵੀ, ਤੇ ਜਿਹੜਾ ਬਾਹਰ ਰੈਕੀ ਕਰ ਰਿਹਾ ਸੀ ਉਹਨੇ ਬਾਈਕ ਸਟਾਰਟ ਕੀਤਾ, ਚਲੇ ਗਏ। ਉਸ ਤੋਂ ਬਾਅਦ ਤਿੰਨ ਪੱਚੀ 'ਤੇ ਆਏ ਨੇ, ਤਿੰਨ ਪੱਚੀ 'ਤੇ ਸਿਰਫ ਦੋ ਹੀ ਬੰਦੇ ਆਏ ਨੇ ਤੇ ਦੋਨੋਂ ਹੀ ਅੰਦਰ ਗਏ ਨੇ, ਇੱਕ ਇੱਕ ਗੱਤਾ ਦੋਨੋਂ ਚੱਕ ਕੇ ਲਿਆਏ ਨੇ ਸਿਗਰਟਾਂ ਦਾ, ਫਿਰ ਵਾਪਸ ਆਏ ਨੇ। ਦੋ ਪੱਚੀ 'ਤੇ ਆਏ ਸੀ, ਦੋ ਅਠਾਈ 'ਤੇ ਫਿਰ ਬਾਈਕ 'ਤੇ ਬਹਿ ਕੇ ਚਲੇ ਗਏ ਨੇ। ਜਿੱਦੇ ਉਹ ਬਾਈਕ 'ਤੇ ਬਹਿ ਰਹੇ ਸੀ, ਇੱਕ ਗੱਡੀ ਵੀ ਗੁਜ਼ਰੀ ਹੈ, ਪਰ ਗੱਡੀ ਵਾਲੇ ਨੇ ਧਿਆਨ ਨਹੀਂ ਦਿੱਤਾ, ਉਹ ਆਪਣਾ ਚਲਾ ਗਿਆ। ਫਿਰ ਦੁਬਾਰਾ ਅੱਧੇ ਘੰਟੇ ਦਾ ਗੈਪ ਆ ਕੇ ਫਿਰ ਇੱਦਾਂ ਹੀ ਆਏ ਨੇ, ਫਿਰ ਦੋ ਗੱਤੇ ਲੈ ਕੇ ਸਰ ਚਲੇ ਗਏ ਨੇ।
ਤੇ ਕੋਈ ਚੋਰੀ ਦਾ ਤੁਹਾਨੂੰ ਕੋਈ ਸ਼ੱਕ ਹੈ, ਕੋਈ ਕਿਸ ਤੇ ਹੈ ਜਾਂ ਕੀ ਕੀ ਗੱਲਬਾਤ?
ਸਰ ਚੋਰੀ ਦਾ ਸ਼ੱਕ ਸਰ ਚਾਰ ਦਿਨ ਪਹਿਲੇ ਮੇਰੇ ਤੋਂ ਬੰਦਾ ਇੱਕ ਮਾਲ ਲੈਂਦਾ, ਉਹਦੇ ਵੀ ਇਹ ਪਿੱਛੇ ਦੁਕਾਨ ਹੈ, ਤੁਸੀਂ ਦੇਖ ਸਕਦੇ ਹੋ ਅੱਧਾ ਕਿਲੋਮੀਟਰ ਦੂਰੀ 'ਤੇ, ਉਹਦੇ ਵੀ ਹੋਈ ਹੈ। ਉਹਦੇ ਵੀ ਪੰਜਾਹ ਕੁ ਹਜ਼ਾਰ ਦਾ ਮਾਲ ਲੈ ਗਏ ਬੰਦੇ ਦੇ। ਕਰਿਆਨੇ ਦਾ ਕੰਮ ਹੈ, ਨਾਲ ਬੀੜੀ ਸਿਗਰਟ ਦਾ ਕੰਮ ਹੈ।
ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਰ ਆਪਣਾ ਸਾਢੇ ਚਾਰ ਲੱਖ ਦੇ ਮੋਟਾ ਮੋਟਾ, ਇਸ ਤੋਂ ਉੱਪਰ ਵੀ ਹੋ ਸਕਦਾ ਹਾਲੇ।
ਅੱਛਾ, ਤੁਸੀਂ ਨਾ ਕੋਈ ਪੁਲਿਸ ਨੂੰ ਕੋਈ ਇੰਟੀਮੇਸ਼ਨ ਦਿੱਤੀ ਹੈ ਜੀ?
ਹਾਂਜੀ, ਪੁਲਿਸ ਨੂੰ ਸਰ। ਅਸੀਂ ਅੱਠ ਵਜੇ ਦੁਕਾਨ ਖੋਲ੍ਹਦੇ ਹਾਂ, ਪੂਰੇ ਅੱਠ ਵਜੇ ਖੁੱਲ੍ਹ ਜਾਂਦੀ ਦੁਕਾਨ। ਸਾਢੇ ਸੱਤ ਵਜੇ ਨਾਲ ਦੇ ਗੌਰਵ ਭਟੂਰਿਆਂ ਵਾਲਾ ਹੈਗਾ, ਉਹਦਾ ਫੋਨ ਆਇਆ ਸਾਨੂੰ ਵੀ ਤੁਹਾਡਾ ਸ਼ਟਲ ਉਖੜਿਆ ਹੋਇਆ। ਮੈਂ ਫਟਾਫਟ ਘਰੋਂ ਭੱਜਿਆ ਤੇ ਦੇਖਿਆ, ਮੈਂ ਦੇਖਿਆ ਅੰਦਰ ਸ਼ੀਸ਼ੇ ਦੇ, ਸ਼ਟਲ ਦੇ ਅੰਦਰ ਸ਼ੀਸ਼ਾ ਵੀ ਸੀਗਾ, ਸ਼ੀਸ਼ੇ ਦਾ ਵੀ ਲੋਕ ਤੋੜਿਆ ਹੋਇਆ ਸੀਗਾ। ਮੈਂ ਸਮਝਿਆ ਚਲੋ ਸ਼ੀਸ਼ਾ ਕਰਕੇ ਪਰਮਾਤਮਾ ਬਚਾਅ ਕਰ ਦੇਗਾ, ਪਰ ਕੋਈ ਬਚਾਅ ਨਹੀਂ ਹੋਇਆ, ਸਿੱਧਾ ਉਹਨਾਂ ਨੇ ਗੋਦਾਮ ਨੂੰ ਹੱਥ ਪਾਇਆ ਜੀ।
ਤੇ ਹੁਣ ਮੌਕੇ ਤੇ ਪੁਲਿਸ ਆਈ ਹੈ ਜੀ?
ਮੌਕੇ 'ਤੇ ਪੁਲਿਸ ਆਈ ਹੈ ਜੀ, ਇੱਕ ਘੰਟੇ ਬਾਅਦ ਪੁਲਿਸ ਆਈ ਹੈ ਜੀ। ਪੁਲਿਸ ਹੁਣ ਕੈਮਰੇ ਚੈੱਕ ਕਰ ਰਹੀ ਹੈ ਜੀ। ਬਾਕੀ ਦੋ ਦਿਨ ਚਾਰ ਦਿਨ ਪਹਿਲੇ ਪਿੱਛੇ ਚੋਰੀ ਹੋਈ ਹੈ, ਦੋ ਦਿਨ ਪਹਿਲੇ ਤਾਜਪੁਰ ਰੋਡ 'ਤੇ ਹੋਈ ਹੈ। ਉਹੀ ਤਿੰਨ ਬੰਦੇ ਸੀਗੇ ਜੀ। ਉਹ ਬੰਦਾ ਸਾਨੂੰ ਕੋਲ ਸਵੇਰੇ ਆਇਆ, ਉਹ ਵੀ ਆਇਆ ਸਾਨੂੰ ਦੱਸ ਕੇ ਗਿਆ ਵੀ ਮੇਰੇ ਵੀ ਦੋ ਦਿਨ ਪਹਿਲੇ ਸ਼ਟਲ ਉਖਾੜਿਆ ਉਹਨੇ ਇੱਦਾਂ ਹੀ, ਪਰ ਉਹ ਚਲੋ ਨਹੀਂ ਪਰਮਾਤਮਾ ਦਾ ਸਮੇਂ ਬਣਾ, ਉੱਥੇ ਨਹੀਂ ਹੋ ਪਾਇਆ। ਕੱਲ੍ਹ ਪਰਸੋਂ ਰਾਹੋਂ ਰੋਡ 'ਤੇ ਵੀ ਹੋਈ ਹੈ, ਉਹੀ ਤਿੰਨ ਬੰਦੇ ਦੀ ਆਵਾਜ਼ ਹੈ, ਹੁਣ ਅੱਜ ਸਾਡੇ ਵੀ ਹੋ ਗਈ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਇਹ ਲਗਾਤਾਰ ਇੱਕੋ ਨਾ ਗਰੋਹ ਦੇ ਬੰਦੇ ਲੱਗੇ?
ਹਾਂਜੀ ਸਰ, ਪੁਲਿਸ ਨੂੰ ਪਹਿਲੇ ਵੀ ਕਹੀਆਂ ਗਈਆਂ ਕੰਪਲੇਂਟਾਂ, ਪਰ ਹੁਣ ਕਾਰਵਾਈ ਰੱਬ ਜਾਣੇ ਪੁਲਿਸ ਨੇ ਪਹਿਲੇ ਕੀਤੀ ਹੈ ਕਿ ਨਹੀਂ ਕੀਤੀ।
ਕੀ ਮੰਗ ਕਰਦੇ ਹੋ?
ਸਰ, ਕਾਰਵਾਈ ਦੀ ਮੰਗ ਕਰਦੇ ਹਾਂ ਸਰ, ਤਿੰਨ ਵਾਰ ਆਏ ਚੋਰ ਬੱਲ, ਕੀ ਕੀ ਪ੍ਰਸ਼ਾਸਨ ਕਰ ਰਿਹਾ, ਕੀ ਪੁਲਿਸ ਕਰ ਰਹੀ ਹੈ? ਤਿੰਨ ਵਾਰੀ ਆਏ ਆ, ਤਿੰਨ ਗੇੜੇ 'ਚ ਆਏ ਆ, ਅੱਧੇ ਅੱਧੇ ਘੰਟੇ ਗੈਪ ਆ ਗਏ। ਕੋਈ ਪ੍ਰਸ਼ਾਸਨ ਨਹੀਂ, ਕੋਈ ਪੁਲਿਸ ਨਹੀਂ। ਤਿੰਨ ਗੇੜੇ, ਚਾਰ ਘੰਟੇ ਪੁਲਿਸ ਚੱਲਿਆ, ਬੰਦੇ ਜਾ ਰਹੇ ਆ, ਫਿਰ ਦੁਬਾਰਾ ਆ ਰਹੇ, ਜਾ ਰਹੇ, ਫਿਰ ਦੁਬਾਰਾ ਆ ਰਹੇ, ਜਾ ਰਹੇ, ਫਿਰ ਦੁਬਾਰਾ ਆ ਰਹੇ। ਕੋਈ ਰੈਕੀ ਨਹੀਂ, ਕੋਈ ਕੁਛ ਨਹੀਂ।
ਇੱਕ ਚੋਰੀ ਹੋਈ ਹੈ ਸਿਗਰਟਾਂ ਵਾਲੇ 'ਚ ਤੇ ਬਸ ਉਹਦੀ ਤਫਤੀਸ਼ ਚੱਲ ਰਹੀ ਹੈ। ਕੈਮਰੇ ਰਿਕਾਰਡਿੰਗ ਚੈੱਕ ਕਰ ਲਈ, ਤੋਂ ਬਾਅਦ ਜੋ ਵੀ ਹੋਊਗਾ ਕਰਾਂਗੇ।
ਅੱਛਾ, ਕੋਈ ਸੀਸੀਟੀਵੀ ਫੁਟੇਜ ਵਗੈਰਾ ਆਈ ਹੈ ਜੀ? ਕੀ ਮੌ- ਤੇ ਕਿੰਨੇ ਕੁ ਚੋਰਾਂ ਦੇ, ਕਿੰਨਾ ਕੋਈ?
ਆਈ ਹੈ ਜੀ, ਆਈ ਹੈ। ਤਿੰਨ ਬੰਦੇ ਆ ਜੀ।
ਤਿੰਨ ਬੰਦੇ। ਤੇ ਨੁਕਸਾਨ ਬਾਰੇ ਕੋਈ ਜਾਣਕਾਰੀ ਮਿਲੀ ਜੀ, ਕਿੰਨਾ ਕੁ ਹੈ ਜੀ?
ਨੁਕਸਾਨ ਬਾਰੇ ਜੇ ਕਲੀਅਰ ਨਹੀਂ ਹੋਇਆ, ਬਾਕੀ ਕਲੀਅਰ ਕਰ ਰਹੇ ਹਾਂ, ਕਲੀਅਰ ਕਰਕੇ ਦੱਸਾਂਗੇ ਜੋ ਵੀ ਹੋਊਗਾ।